ਹਾਲੇਲੂਇਆ। ਪਾਸਟਰ ਜੀ, ਏਦਾਂ ਹੀ ਤੁਸੀਂ ਅੱਗੇ ਲੱਗ ਕੇ ਹਰ ਸਾਲ ਕਰੂਸ ਯਾਤਰਾ ਕੱਢਿਆ ਕਰੋ। ਖਾਂਬਰਾ ਚਰਚ, ankurnarulaministries, Khambra church, global Christian action committee ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੀ ਹੈ।
ਸੋ ਸਾਡੇ ਪੂਰੇ ਮਸੀਹ ਭਾਈਚਾਰੇ 'ਚ ਬਹੁਤ ਅੱਜ ਖੁਸ਼ੀ ਦੀ ਲਹਿਰ ਆ, ਕਿਉਂਕਿ ਪੂਰੇ ਇੱਕ ਪਲੇਟਫਾਰਮ ਤੇ ਮਸੀਹ ਭਾਈਚਾਰਾ ਇਕੱਠਾ ਹੋ ਕੇ ਯਾਤਰਾ ਨੂੰ ਕਰ ਰਿਹਾ ਔਰ ਅਸੀਂ ਪੂਰੇ ਸ਼ਹਿਰ ਦੇ ਲਈ, ਨਗਰ ਨਿਵਾਸੀਆਂ ਲਈ ਪ੍ਰਾਰਥਨਾ ਕਰਦੇ ਜਾ ਰਹੇ ਹਾਂ। ਸਾਡੇ ਪਰਮੇਸ਼ਵਰ ਦੇ ਦਾਸ ਪ੍ਰਾਰਥਨਾ ਕਰਦੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣੀ ਰਵੇ, ਭਾਰਤ ਦੇਸ਼ ਦੇ ਵਿੱਚ ਅਖੰਡਤਾ ਬਣੀ ਰਵੇ।
Good Friday ਤੇ Easter ਨੂੰ ਸਮਰਪਿਤ ਅੱਜ ਜਲੰਧਰ ਦੇ ਵਿੱਚ ਈਸਾਈ ਭਾਈਚਾਰੇ ਦੇ ਵੱਲੋਂ ਕੱਢੀ ਗਈ ਕਰੂਸ ਯਾਤਰਾ। ਤੁਹਾਨੂੰ ਦੱਸਦੇ ਕਿ ਅੱਜ ਜਲੰਧਰ ਦੇ ਵਿੱਚ ਇਕੱਠੇ ਹੋ ਕੇ ਈਸਾਈ ਭਾਈਚਾਰੇ ਨੇ Good Friday ਤੇ Easter ਮੌਕੇ ਇੱਕ ਵੱਡੀ ਕਰੂਸ ਯਾਤਰਾ ਕੱਢੀ ਹੈ, ਜਿਸ ਦੇ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਨਾਲ ਹੀ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ Good Friday ਤੇ Easter ਦੀ ਮੁਬਾਰਕਬਾਦ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਦੀਆਂ ਸਿੱਖਿਆਵਾਂ ਤੇ ਚੱਲਣ ਲਈ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ। ਇਸ ਦੌਰਾਨ ਉਹਨਾਂ ਦੇ ਨਾਲ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਮੈਂਬਰ ਤੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਈਸਾਈ ਆਗੂ ਵੀ ਪਹੁੰਚੇ ਹੋਏ ਸੀ।
ਕਿਉਂਕਿ ਪਹਿਲੀ ਵਾਰ ਜਲੰਧਰ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ, ਮੈਂ ਚਾਹੁੰਦਾ ਵੀ ਇੱਕ ਵਾਰੀ ਇਹਨਾਂ ਲਈ ਜ਼ਰੂਰ ਤਾੜੀਆਂ ਮਾਰ ਦਿੱਤੀਆਂ ਜਾਣ। ਸੋ ਮੈਂ ਬੇਨਤੀ ਕਰਾਂਗਾ ਪਾਸਟਰ ਜੀ ਨੂੰ ਕਿ ਪਾਸਟਰ ਜੀ, ਏਦਾਂ ਹੀ ਤੁਸੀਂ ਅੱਗੇ ਲੱਗ ਕੇ ਹਰ ਸਾਲ ਕਰੂਸ ਯਾਤਰਾ ਕੱਢਿਆ ਕਰੋ। Khambra church, ankurnarulaministries, Khambra church, global Christian action committee ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੀ ਹੈ। ਔਰ ਸਾਡੇ ਉੱਚੇ ਲੀਡਰ ਸਾਹਿਬਾਨ, ਸਾਡੇ ਬਿਸ਼ਪ ਸਾਹਿਬ ਗਾਂਧੀ ਸਾਹਿਬ ਔਰ ਸਾਡੇ ਹਮੀਦ ਮਸੀਹ ਜੀ ਔਰ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਲੀਡਰ ਸਾਹਿਬਾਨ, ਪਾਸਟਰ ਸਾਹਿਬਾਨ ਆਏ ਨੇ। ਅਗਰ ਕਿਸੇ ਦਾ ਨਾਮ ਮੈਂ ਨਹੀਂ ਲੈ ਪਾਇਆ ਤੇ ਮੈਨੂੰ ਮਾਫ ਕਰਿਓ, ਕਿਉਂਕਿ ਮੇਰੇ ਤੋਂ ਬਾਅਦ ਵੀ ਬੋਲਣ ਵਾਲੇ ਬੁਲਾਰੇ ਬਹੁਤ ਨੇ। ਔਰ ਸਮੁੱਚੇ ਮਸੀਹ ਭਾਈਚਾਰੇ ਨੂੰ ਮੈਂ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ। ਔਰ ਇੱਕ ਹੋਰ ਖੁਸ਼ੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵੀ ਪਰਮੇਸ਼ਵਰ ਨੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਹੈ। ਪਿਛਲੇ ਦਿਨਾਂ ਦੇ ਵਿੱਚ ਜੋ ਇੱਕ ਜਾਟ ਮੂਵੀ ਆਈ ਹੈ, ਜਿਹਦੇ ਵਿੱਚ ਚਰਚ ਦੇ ਵਿੱਚ ਸ਼ਰਾਰਤੀ ਅਨਸਰ ਚਰਚ ਦੇ ਵਿੱਚ ਗੋਲੀਆਂ ਚਲਾ ਰਹੇ ਨੇ ਔਰ ਇਹ ਦਰਸਾ ਰਹੇ ਨੇ ਵੀ ਮਸੀਹ ਭਾਈਚਾਰੇ ਨੂੰ ਏਦਾਂ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਏਗਾ। ਸੋ ਸਨੀ ਦਿਓਲ ਦੀ ਉਹ ਫਿਲਮ ਹੈ ਔਰ ਸਾਡੀ ਪ੍ਰਸ਼ਾਸਨ ਨੇ ਅੱਜ ਬੈਠ ਕੇ ਗੱਲ ਸੁਣੀ ਹੈ, ਉਹਨੂੰ ਦੱਸਿਆ ਸੀ ਵੀ ਸ਼ਾਮ ਤੱਕ ਸਾਨੂੰ ਪਰਚਾ ਦਰਜ ਕਰਕੇ FIR ਦੀ ਕਾਪੀ ਦੇ ਦਿਓ, ਨਹੀਂ ਤੇ ਮਸੀਹ ਭਾਈਚਾਰਾ ਸੜਕਾਂ ਤੇ ਉਤਰੇਗਾ। ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੱਲ ਤੱਕ FIR ਦੀ ਕਾਪੀ ਤੁਹਾਨੂੰ ਦੇ ਦਿਆਂਗੇ ਔਰ ਜਿੰਨੇ ਵੀ ਕਲਾਕਾਰ ਨੇ, ਡਾਇਰੈਕਟਰ ਨੇ, ਪ੍ਰੋਡਿਊਸਰ ਆ, ਸਾਰਿਆਂ ਨੂੰ ਇੱਥੇ ਲਿਆ ਕੇ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰ ਦਿਆਂਗੇ।
ਸੋ ਇਹ ਜਿਹੜੀ ਜਿੱਤ ਆ, ਸਮੁੱਚੇ ਮਸੀਹ ਭਾਈਚਾਰੇ ਦੀ ਆ ਔਰ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ। ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ। ਮਗਰ ਅਸੀਂ ਇਹ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਸਾਡੇ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਵੇ, ਕੋਈ ਉਹਨੂੰ ਨੀਚੇ ਦਿਖਾਵੇ। ਅਗਰ ਕੋਈ ਇੱਦਾਂ ਦਾ ਕਾਰਾ ਕਰੇਗਾ, ਉਹਨੂੰ ਪੂਰਨ ਤੌਰ ਤੇ ਨੱਥ ਪਾ ਦਿੱਤੀ ਜਾਏਗੀ ਔਰ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੀ ਸਲਾਖਾਂ ਪਿੱਛੇ ਜ਼ਰੂਰ ਸੁੱਟਿਆ ਜਾਏਗਾ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ।